ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗਉੜੀ ਮਹੱਲਾ ਨੌਵਾਂ। ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾ ਤੇ ਅਹਿਨਿਸ ਭਾਗੋ। ਰਹਾਉ। ਸੁਖ ਦੁਖ ਦੋਨੋਂ ਸਮ ਕਰ ਜਾਣੇ, ਔਰ ਮਾਨ ਅਪਮਾਨਾ। ਹਰਖ ਸੋਗ ਤੇ ਰਹੇ ਅਤੀਤਾ, ਤਿਨ ਜਗ ਤਤ ਪਛਾਨਾ। ਉਸਤਤ ਨਿੰਦਾ ਦੋ ਤਿਆਗੇ, ਖੋਜੇ ਪਦ ਨਿਰਵਾਣਾ। ਜਨ ਨਾਨਕ ਇਹ ਖੇਲ ਕਠਨ ਹੈ, ਕਿਨਹੋ ਗੁਰਮੁਖ ਜਾਣਾ। ਉਸਤਤ ਨਿੰਦਾ ਦੋ ਤਿਆਗੇ, ਖੋਜੇ ਪਦ ਨਿਰਵਾਣਾ। ਜਨ ਨਾਨਕ ਇਹ ਖੇਲ ਕਠਨ ਹੈ, ਕਿਨਹੋ ਗੁਰਮੁਖ ਜਾਣਾ।
ਇਹ ਸ਼ਬਦ ਧੰਨ ਧੰਨ ਚਵਰ ਛਤਰ ਦੇ ਮਾਲਕ, ਸ਼ਬਦ ਗੁਰੂ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਗੌੜੀ ਨੌਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ ਅੰਗ 219 ਤੇ ਸੁਸ਼ੋਭਿਤ ਹੈ। ਸਤਿਗੁਰੂ ਸਮਝਾ ਰਹੇ ਹੈ, ਸਾਧੋ ਮਨ ਕਾ ਮਾਨ ਤਿਆਗੋ। ਕਹਿੰਦੇ, ਹੇ ਭਾਈ, ਤੁਸੀਂ ਆਪਣੇ ਮਨ ਨੂੰ ਜਿਹੜਾ ਇਹ ਹੰਕਾਰ 'ਚ ਰਹਿੰਦਾ ਹੈ, ਇਹਨੂੰ ਤਿਆਗ ਦਿਓ। ਜੇਕਰ ਤੁਸੀਂ ਮਾਨ ਨੂੰ ਨਾ ਤਿਆਗਿਆ ਤਾਂ ਫਿਰ ਤੁਸੀਂ ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾ ਤੇ ਅਹਿਨਿਸ ਭਾਗੋ, ਫਿਰ ਤੁਸੀਂ ਵਿਕਾਰਾਂ ਤੋਂ ਕਿਵੇਂ ਦੂਰ ਹੋਵੋਗੇ? ਕਿਉਂਕਿ ਸਾਰੇ ਵਿਕਾਰ ਜਿਹੜੇ ਹੈ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਇਹ ਭੈੜੇ ਬੰਦਿਆਂ ਦੀ ਸੰਗਤ ਹੈ, ਭੈੜੇ ਲੋਕਾਂ ਦੀ ਸੰਗਤ ਹੈ। ਤਾ ਤੇ ਅਹਿਨਿਸ ਭਾਗੋ, ਇਹਦੇ ਤੋਂ ਜਿੰਨਾ ਦੂਰ ਜਾ ਸਕਦੇ ਹੈ ਓਨਾ ਦੂਰ ਚਲ ਜਾਓ, ਤਾਂ ਹੀ ਮਨ ਦਾ ਤੁਹਾਡੇ ਦਾ ਤਿਆਗ ਹੋਣਾ। ਕਿਉਂਕਿ ਮਨ ਚੰਚਲ ਹੈ। ਚੰਚਲ ਮਨ ਜਿਹੜਾ ਹੈ, ਇਹਨੂੰ ਇੱਛਾਵਾਂ ਤੋਂ, ਤ੍ਰਿਸ਼ਨਾਵਾਂ ਤੋਂ ਦੂਰ ਕਰਨ ਲਈ ਪਰਮਾਤਮਾ ਦੇ ਨਾਮ ਦਾ ਹੀ ਸਹਾਰਾ ਲੈਣਾ ਪੈਣਾ। ਸੁਖ ਦੁੱਖ ਦੋਨੋਂ ਸਮ ਕਰ ਜਾਣੇ ਔਰ ਮਾਨ ਅਪਮਾਨਾ। ਜਿਹੜੇ ਉਸ ਦੇ ਰੰਗ ਦੇ ਵਿੱਚ ਰੰਗੇ ਜਾਂਦੇ ਹੈ, ਨਾ ਉਹਨਾਂ ਨੂੰ ਸੁੱਖ ਮਾੜਾ ਲੱਗਦਾ, ਨਾ ਉਹਨਾਂ ਨੂੰ ਦੁੱਖ ਮਾੜਾ ਲੱਗਦਾ, ਨਾ ਉਹਨਾਂ ਨੂੰ ਸੁੱਖ ਚੰਗਾ ਲੱਗਦਾ, ਨਾ ਉਹਨਾਂ ਨੂੰ ਦੁੱਖ ਜਿਹੜਾ ਚੰਗਾ ਲੱਗਦਾ। ਇੱਕੋ ਜਿਹਾ ਸਮਝਦੇ ਹੈ, ਸਮ ਕਰ ਜਾਣੇ, ਦੋਨਾਂ ਨੂੰ ਬਰਾਬਰ ਸਮਝਦੇ ਹੈ। ਨਾ ਸੁੱਖ ਆਏ ਤੇ ਖੁਸ਼ੀ ਹੈ, ਨਾ ਦੁੱਖ ਆਏ ਤੇ ਕੋਈ ਗਮੀ ਹੈ। ਔਰ ਮਾਨ ਅਪਮਾਨਾ, ਜਿੰਨਾ ਵੀ ਉਹ ਮਾਣ ਹੈ, ਉਹ ਇਹਨੂੰ ਤਿਆਗਦੇ ਹੈ। ਜਿੰਨਾ ਨੀਵਾਂ ਹੋ ਸਕਦੇ ਹੈ, ਉਹ ਨੀਵਾਂ ਹੁੰਦੇ ਹੈ, ਨਿਮਰਤਾ ਦੇ ਵਿੱਚ ਹੁੰਦੇ ਹੈ, ਕਿਉਂਕਿ ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ। ਸਿੰਬਲਾ ਤੂੰ ਮਾਣ ਨਾ ਕਰੀਂ। ਆਪਣੇ ਵਿੱਚ ਨਿਮਾਣਾਪਨ ਲਿਆਉਣਾ, ਨੀਵਾਂ ਜਿੰਨਾ ਵੀ ਹੋ ਸਕਦਾ ਹੋ ਜਾਏ। ਹਰਖ ਸੋਗ ਤੇ ਰਹੇ ਅਤੀਤਾ, ਤਿੰਨ ਜਗ ਤਤ ਪਛਾਨਾ। ਜਿਹੜੇ ਖੁਸ਼ੀ ਔਰ ਗਮੀ ਦੇ ਵਿੱਚ ਉਹ ਨਿਰਲੇਪ ਰਹਿੰਦੇ, ਦੂਰ ਰਹਿੰਦੇ ਹੈ। ਅਤੀਤਾ ਮਤਲਬ ਉਹਦੇ ਵਿੱਚ ਖੁੱਭਦੇ ਨਹੀਂ, ਨਿਰਲੇਪ ਹੋ ਜਾਂਦੇ ਹੈ, ਉਸ ਤੋਂ ਦੂਰ ਹੋ ਜਾਂਦੇ ਹੈ। ਨਾ ਉਹਨਾਂ ਨੂੰ ਸੁੱਖ, ਨਾ ਦੁੱਖ, ਨਾ ਖੁਸ਼ੀ, ਨਾ ਗਮੀ ਭਾਉਂਦੇ ਨਹੀਂ। ਤਿੰਨ ਜਗ ਤਤ ਪਛਾਨਾ। ਦੁਨੀਆ ਦੇ ਕਹਿੰਦੇ ਉੱਤੇ ਉਸਨੇ ਅਸਲੀਅਤ ਨੂੰ ਪਾ ਲਿਆ ਹੁੰਦਾ, ਜਿਹੜੇ ਸੁੱਖ ਦੁੱਖ ਤੇ ਹਰਖ ਸੋਗ ਦੋਨਾਂ ਨੂੰ ਸਮ ਕਰ ਸਮਝਦੇ ਹੈ। ਇਹਨਾਂ ਨੂੰ ਦੂਰ, ਕੋਹਾਂ ਦੂਰ ਚਲ ਜਾਂਦੇ ਇਹਨਾਂ ਤੋਂ, ਕਿਉਂਕਿ ਕਾਮ ਕ੍ਰੋਧ ਜਿਹੜੇ ਹੈ, ਇਹੋ ਹੀ ਬੰਦੇ ਨੂੰ ਦੁਖੀ ਕਰ ਰਹੇ ਹੈ। ਇਸੇ ਕਰਕੇ ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ ਕਿ ਜਿੰਨੇ ਵੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ ਪੰਜੇ, ਇਹ ਤੇਰੇ ਵਿੱਚ ਬੰਦਿਆ ਹੈਗੇ ਹੈ। ਤੇ ਜਿਨ੍ਹਾਂ ਦੇ ਵਿੱਚ ਇੱਕ ਇੱਕ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਇੱਕ ਇੱਕ ਹੈ, ਚਾਹੇ ਉਹ ਹਿਰਨ ਹੈ, ਚਾਹੇ ਹਾਥੀ ਹੈ, ਚਾਹੇ ਪਤੰਗਾ ਹੈ, ਚਾਹੇ ਭੰਵਰਾ ਹੈ, ਚਾਹੇ ਮੱਛੀ ਹੈ। ਮਿਰਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼, ਪੰਚ ਦੋਖ ਅਸਾਧ ਜਾਮੈ ਤਾਕੀ ਕੇਤਕ ਆਸ। ਜੇ ਤੂੰ ਇਹਨਾਂ ਤੋਂ ਬਚਣਾ ਚਾਹੁੰਦਾ ਤੇ ਇਹਨਾਂ ਦਾ ਮਾਣ ਤਿਆਗ ਦੇ, ਹੰਕਾਰ ਤਿਆਗ ਦੇ, ਕਿਉਂਕਿ ਇਹ ਜਿਹੜਾ ਤਾਈਓ ਤੂੰ ਸੁੱਖ ਦੁੱਖ ਤੇ ਹਰਖ ਸੋਗ ਨੂੰ ਸਮ ਕਰਕੇ ਸਮਝੂਗਾ, ਇਹਨਾਂ ਤੋਂ ਦੂਰ ਹੋ ਜਾਊਗਾ। ਉਸਤਤ ਨਿੰਦਾ ਦੋਜ ਤਿਆਗੇ ਖੋਜੇ ਪਦ ਨਿਰਵਾਣਾ। ਕਹਿੰਦੇ ਜੇਕਰ ਕੋਈ ਉਹਨਾਂ ਦੀ ਉਸਤਤ ਕਰਦਾ, ਉਹ ਤਾਂ ਵੀ ਉਹਦੇ ਬੌਦਰ ਨਹੀਂ ਕਰਦੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜੇਕਰ ਨਿੰਦਿਆ ਕਰਦੇ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਇਹ ਦੋਨਾਂ ਤੋਂ ਉੱਪਰ ਉੱਠ ਜਾਂਦੇ ਹੋ। ਦੁਨੀਆ ਜੋ ਮਰਜ਼ੀ ਕਹੀ ਜਾਵੇ, ਉਹ ਕਹਿੰਦੇ ਸਾਨੂੰ ਤਾਂ ਇਹੋ ਹੀ ਚੰਗਾ। ਖੋਜੇ ਪਦ ਨਿਰਵਾਣਾ, ਉਹ ਜਿਹੜਾ ਪਰਮਾਤਮਾ ਦਾ ਅਸਲੀ ਪਥ ਹੈ, ਜਿੱਥੇ ਬਾਸ਼ਨਾ ਰਹਿਤ ਹੋ ਜਾਈਦਾ, ਉਸ ਮਾਰਗ ਨੂੰ ਲੱਭਦੇ ਹੋ। ਜਨ ਨਾਨਕ ਇਹ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਇਹ ਕੋਈ ਸੌਖੀ ਗੱਲ ਨਹੀਂ, ਬਹੁਤ ਕਹਿੰਦੇ ਖੇਲ ਔਖਾ ਹੈ। ਉਸਤਤ ਨਿੰਦਾ ਦੋਨੇ ਛੱਡ ਦੇਣੀ ਹੈ। ਹਰਖ ਸੋਗ ਦੋਨਾਂ ਤੋਂ ਦੂਰ ਹੋ ਜਾਣਾ, ਸੁੱਖ ਦੁੱਖ ਤੋਂ ਦੂਰ ਹੋ ਜਾਣਾ, ਕੰਚਨ ਲੋਹ ਸਮਾਨ ਸਮਝਣਾ। ਇਹ ਸੌਖਾ ਨਹੀਂ ਖੇਲ, ਬਹੁਤ ਔਖਾ ਖੇਲ ਹੈ। ਕਹਿਣ ਨੂੰ ਬਹੁਤ ਲੋਕ ਕਹਿੰਦੇ ਹੈ, ਕਿਉਂਕਿ ਪੰਜਵੇਂ ਪਾਤਸ਼ਾਹ ਇਹ ਗੱਲ ਸਮਝਾ ਰਹੇ ਹੈ। ਕਹਿਣ ਕਹਾਵਨ ਕੋ ਕੋਈ ਕੇਤੇ, ਐਸੇ ਜਨ ਬਿਰਲੇ ਹੈ ਸੇਵਕ ਜੋ ਤਤ ਜੋਗ ਕੋ ਬੇਤੇ।
ਕਹਿੰਦੇ ਬਹੁਤ ਕਹਿੰਦੇ ਵੀ ਅਸੀਂ ਆਹ ਕਰ ਲਿਆ, ਆਹ ਕਰ ਲਿਆ, ਪਰ ਉਹ ਤਾਂ ਬਿਰਲਾ ਹੀ ਸੇਵਕ ਹੁੰਦਾ। ਕੋਟਨ ਮੇ ਕੋਈ ਹੁੰਦਾ, ਕਰੋੜਾਂ ਚੋਂ ਇੱਕ ਅੱਧਾ ਹੁੰਦਾ। ਕਿਹੜਾ? ਐਸੇ ਜਨ ਬਿਰਲੇ ਹੈ ਸੇਵਕ ਜੋ ਤਤ ਜੋਗ ਕੋ ਬੇਤੇ। ਜੋ ਉਹਦੇ ਨਾਲ ਜੁੜ ਜਾਂਦੇ ਹੈ, ਜੋ ਅਸਲੀਅਤ ਪਛਾਣ ਲੈਂਦੇ ਹੈ, ਜੋ ਪਰਮਾਤਮਾ ਦਾ ਭੇਦ ਪਾ ਲੈਂਦੇ ਹੈ, ਉਹ ਤਾਂ ਕਹਿੰਦੇ ਕੋਈ ਇੱਕ ਅੱਧਾ ਹੀ ਹੁੰਦਾ, ਕਿਉਂਕਿ ਖੇਲ ਹੀ ਬੜਾ ਕਠਿਨ ਹੈ। ਜਨ ਨਾਨਕ ਇਹ ਖੇਲ ਕਠਿਨ ਹੈ, ਕਿਨਹੂ ਗੁਰਮੁਖ ਜਾਣਾ। ਗੁਰਮੁਖਾਂ ਤੋਂ ਜਿਨ੍ਹਾਂ ਨੂੰ ਇਹ ਸਿੱਖਿਆ ਮਿਲ ਗਈ, ਉਹ ਗੁਰਮੁਖ ਅੱਗੇ ਪਛਾਣਦੇ ਹੈ ਗੁਰੂ ਦੀ ਸਿੱਖਿਆ ਲੈ ਕੇ। ਇਸੇ ਕਰਕੇ ਉਹ ਕਹਿੰਦੇ ਦੁੱਖ ਨਹੀਂ ਸਭ ਸੁੱਖ ਹੀ ਹੈ। ਦੁੱਖ ਆ ਜਾਵੇ, ਉਹ ਕਹਿੰਦੇ ਸਾਨੂੰ ਕੋਈ ਨਹੀਂ, ਤੇਰਾ ਭਾਣਾ ਮਿੱਠਾ ਲਾਗੇ, ਤੇਰੇ ਭਾਣੇ ਸਰਬੱਤ ਦਾ ਭਲਾ। ਦੁੱਖ ਨਹੀਂ ਸਭ ਸੁੱਖ ਹੀ ਹੈ, ਰੇ ਏਕੇ ਏਕੀ ਨੇਤੇ, ਬੁਰਾ ਨਹੀਂ ਸਭ ਭਲ ਹੀ ਹੈ, ਰੇ ਹਾਰ ਨਹੀਂ ਸਭ ਜੀਤੇ। ਉਹ ਕਹਿੰਦੇ ਕੋਈ ਦੁੱਖ ਨਹੀਂ, ਸਭ ਸੁੱਖ ਹੈ ਸਾਨੂੰ। ਏਕੇ ਏਕੀ ਨੇਤੇ, ਉਹਦੇ ਨਾਲ ਉਹਦੇ ਨੇਤਰਾਂ ਨੂੰ, ਉਹਦੀਆਂ ਅੱਖਾਂ ਨੂੰ ਸਭ ਇੱਕੋ ਹੀ ਨਜ਼ਰ ਆਉਂਦਾ, ਸਭ ਦੇ ਵਿੱਚ ਇੱਕੋ ਹੀ ਨਜ਼ਰ ਆ ਰਿਹਾ ਕਿ ਪ੍ਰਮਾਤਮਾ ਸਭ ਦੇ ਵਿੱਚ ਹੈ। ਬੁਰਾ ਨਹੀਂ ਸਭ ਭਲਾ ਹੀ ਹੈ। ਉਹ ਕਿਸੇ ਦਾ ਬੁਰਾ ਨਹੀਂ ਮੰਗਦੇ, ਕਹਿੰਦੇ ਸਭ ਦਾ ਭਲਾ ਹੋਵੇ। ਹਾਰ ਨਹੀਂ ਸਭ ਜੀਤੇ, ਫਿਰ ਉਹ ਕਦੀ ਵੀ ਹਾਰਦੇ ਨਹੀਂ, ਜਿੱਤ ਹੀ ਜਿੱਤ ਹੁੰਦੀ ਹੈ। ਇਹ ਪੰਜਵੇਂ ਪਾਤਸ਼ਾਹ ਕਹਿੰਦੇ ਹੈ। ਸੋ ਜਿਹੜੇ ਬੰਦੇ ਮਾਣ ਤਿਆਗ ਦਿੰਦੇ ਹੈ, ਮਾਣ ਦੇ ਨਾਲ ਹੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੂਰ ਹੋ ਜਾਂਦੇ ਹੈ। ਕਿਉਂਕਿ ਹਉਮੈ ਦੇ ਵਿੱਚੋਂ ਜਦੋਂ ਅਸੀਂ ਆਉਂਦੇ ਹਾਂ ਤਾਂ ਅਸੀਂ ਆਪਣਾ ਹੰਕਾਰ ਕਰਦੇ ਹਾਂ। ਇਹਨੂੰ ਤਿਆਗਣ ਲਈ ਨੌਵੇਂ ਪਾਤਸ਼ਾਹ ਕਹਿ ਰਹੇ ਹੈ ਕਿ ਤੁਸੀਂ ਜੇਕਰ ਇਹ ਵਿਕਾਰਾਂ ਨੂੰ ਨਾ ਤਿਆਗਿਆ ਤੇ ਤੁਸੀਂ ਪਰਮਾਤਮਾ ਦੇ ਨਾਲ ਰਲ ਨਹੀਂ ਸਕਦੇ, ਕਿਉਂਕਿ ਇਹ ਖੇਲ ਬਹੁਤ ਕਠਿਨ ਹੈ ਕਿ ਸੁੱਖ ਦੇ ਵਿੱਚ ਵੀ ਖੁਸ਼ ਰਹਿਣਾ, ਦੁੱਖ 'ਚ ਵੀ ਰਹਿਣਾ, ਹਰਖ ਸੋਗ ਵੀ ਸੇਮ ਰੱਖਣਾ, ਉਸਤਤ ਨਿੰਦਿਆ ਵੀ ਕੋਈ ਨਹੀਂ, ਸਭ ਬੈਰੀ ਕੋਈ ਨਹੀਂ, ਸਭ ਮਿੱਤਰ ਹੈ। ਸੋ ਇਹੋ ਹੀ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਆਓ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਅਰਜ਼ੋਈ ਕਰੀਏ ਕਿ ਹੇ ਪ੍ਰਮਾਤਮਾ, ਇਹਨਾਂ ਵਿਸ਼ੇ ਵਿਕਾਰਾਂ ਤੋਂ ਦੂਰ ਰੱਖਣ ਲਈ ਆਪਣੀ ਕਿਰਪਾ ਕਰੋ। ਸਵਾਸਾਂ ਦੀ ਜੋ ਪੂੰਜੀ ਰਹਿੰਦੀ ਹੈ, ਆਪਣੀ ਮਿਹਰ ਕਰੋ ਤਾਂ ਕਿ ਤੁਹਾਡਾ ਨਾਮ ਜਪ ਕੇ ਇਹਨਾਂ ਵਿਕਾਰਾਂ ਤੋਂ ਦੂਰ ਰਹਿ ਕੇ ਇਸ ਰਹਿੰਦੇ ਹੋਏ ਜੀਵਨ ਨੂੰ ਤੁਹਾਡੇ ਚਰਨਾਂ ਦੇ ਵਿੱਚ ਗੁਜ਼ਾਰਨ ਦਾ ਮੌਕਾ ਮਿਲ ਜਾਵੇ। ਜੇ ਗਲਤੀਆਂ ਹੋਈਆਂ ਬਾਣੀ ਪੜ੍ਹਦਿਆਂ ਉਚਾਰਦਿਆਂ, ਆਪ ਗਲਤੀਆਂ ਮਾਫ ਕਰਨ ਵਾਲੇ ਹੋ। ਆਓ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।